ਸਾਡੇ ਬੰਦੇ ਤਾਂ ਚਾਰ ਬੰਦੇ ਵੇਖ ਕੇ ਨਾਲ ਦੀ ਨਾਲ ਪੈਰ ਛੱਡ ਜਾਂਦੇ, ਠਾਹ ਠਾਹ ਅੰਗਰੇਜ਼ੀ ਬੋਲਣੀ ਸ਼ੁਰੂ ਕਰ ਦਿੰਦੇ ਆ। ਇਟਾਲੀਅਨ ਲੋਕ ਆਪਣੀ ਭਾਸ਼ਾ ਦੇ ਪ੍ਰਤੀ ਕੱਟੜ ਬੜੇ ਆ।
ਬਿਲਕੁਲ ਬਿਲਕੁਲ।
ਮਤਲਬ ਦੋ ਚਾਰ ਕੈਫੇਜ਼ ਤੇ ਮੈਂ ਗਿਆ ਜਾਂ ਬੈਰਗਾਮ ਏਅਰਪੋਰਟ ਤੇ ਮੈਂ ਗਿਆ, ਮਹਾਰਾਜ ਉੱਥੇ ਅੰਗਰੇਜ਼ੀ ਹੈ ਹੀ ਨਹੀਂ, ਅੰਗਰੇਜ਼ੀ 'ਚ ਕੋਈ ਸਾਈਨ ਬੋਰਡ ਹੀ ਹੈ ਨਹੀਂ।
ਇੰਗਲਿਸ਼ ਨਹੀਂ ਬੋਲਦੇ ਹੈਗੇ, ਨਹੀਂ ਬੋਲਦੇ।
ਬੈਰਗਾਮ ਏਅਰਪੋਰਟ ਤੇ ਸਾਈਨ ਬੋਰਡ ਨਹੀਂ ਹੈ।
ਦੇਖੋ ਇਹ ਬਿਲਕੁਲ
ਮੈਂ ਉੱਥੇ ਕੈਫੇ ਤੋਂ ਕੌਫੀ ਲਈ, ਮੈਂ ਬੀਬੀ ਨੂੰ ਕਹਿ ਰਿਹਾ ਮੈਂ ਟੇਕ ਅਵੇ ਕਰਨਾ, ਮੈਂ ਇਹਨੂੰ ਅੰਗਰੇਜ਼ੀ 'ਚ ਕਹਿ ਰਿਹਾ, ਉਹ ਸਮਝ ਹੀ ਨਹੀਂ ਰਹੀ। ਅੱਛਾ, ਮੈਨੂੰ ਆਉਣ ਲੱਗਿਆ, ਮੈਂ ਕਿਹਾ ਇਹ ਰੇਸਿਜ਼ਮ ਹੋ ਰਿਹਾ।
ਬਿਲਕੁਲ
ਮੁੜ ਕੇ ਨਾਲ ਮੇਰੇ ਗੁਜਰਾਤੀ ਸੀ, ਉਹ ਕਹਿੰਦਾ ਭਾਈ ਸਾਹਿਬ ਇਹਨਾਂ ਨੂੰ ਅੰਗਰੇਜ਼ੀ ਆਉਂਦੀ ਨਹੀਂ।
ਨਹੀਂ, ਬਿਲਕੁਲ ਬਿਲਕੁਲ
ਮਤਲਬ ਸਾਡੇ ਤਾਂ ਇਹ ਵੀ ਤੈਅ ਹੈ ਨਾ ਵੀ ਅੰਗਰੇਜ਼ੀ ਆਉਣੀ ਲਾਜ਼ਮੀ ਹੈ ਤੁਹਾਨੂੰ, ਤੇ ਕਰ ਦਿੱਤਾ ਗਿਆ ਵੀ ਅੰਗਰੇਜ਼ੀ ਆਉਣੀ ਚਾਹੀਦੀ ਹੈ ਤੁਹਾਨੂੰ ਜੇ ਤੁਸੀਂ ਕਿਸੇ ਵੱਡੀ ਥਾਂ ਤੇ ਚੰਗੀ ਥਾਂ ਤੇ ਕੰਮ ਕਰਨਾ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਲੋਕਾਂ ਨੇ ਮਤਲਬ ਇਟਾਲੀਅਨ ਹੀ ਕੰਪਲਸ਼ਨ ਕੀਤੀ ਹੋਈ ਹੈ, ਜਦ ਕਿ ਅੰਗਰੇਜ਼ੀ ਦੀ ਬਹੁਤੀ ਵੈਲਿਊ ਹੈ ਨਹੀਂ।
ਬਿਲਕੁਲ। ਦੇਖੋ ਭਾਈ, ਜਿਹੜੇ ਯੂਰੋਪੀਅਨ ਕੰਟਰੀਆਂ ਨੇ ਨਾ, ਤਕਰੀਬਨ ਸਾਰਿਆਂ 'ਚ ਹੀ ਨਾ ਇਹਨਾਂ ਨੇ, ਮੈਂ ਇਟਲੀ ਦੀ ਗੱਲ ਕਰਾਂ ਤਾਂ ਇਟਲੀ ਵਿੱਚ ਇਹ ਲੋਕ ਆਪਣੀ ਭਾਸ਼ਾ ਨੂੰ ਬਹੁਤ ਪਿਆਰ ਕਰਦੇ ਆ।
ਬਹੁਤ ਪਿਆਰ ਕਰਦੇ।
ਇਹਨਾਂ ਨੂੰ ਆਪਸ਼ਨ ਦਿਖਦੇ ਆ। ਚਲੋ ਪਹਿਲੇ ਜਦੋਂ ਲੜਾਈ ਤੋਂ ਬਾਅਦ ਸਾਡੇ ਲੋਕ ਬਹੁਤ ਬਾਹਰ ਗਏ ਨੇ, ਅਰਜਨਟੀਨਾ ਗਏ ਨੇ, ਇੱਥੋਂ ਅਮਰੀਕਾ ਵੀ ਗਏ ਨੇ, ਪਰ ਜੇ ਮੈਂ ਅੱਜ ਕੱਲ੍ਹ ਦੀ ਗੱਲ ਕਰਾਂ ਸਰ, ਇਹ ਲੋਕ ਆਪਣੀ ਧਰਤੀ ਨੂੰ ਬਹੁਤ ਪਿਆਰ ਕਰਦੇ ਆ। ਇਹ ਕਹਿ ਜਿੱਦਾਂ ਰੋਮ ਵਾਲੀ ਸਾਈਡ ਨੇ, ਉਹਨਾਂ ਦੀ ਕੋਈ 1200, 1300, 1500 ਯੂਰੋ ਸੈਲਰੀ ਆ।
ਹੂੰ
ਉਹਨਾਂ ਨੂੰ ਦਿਖਦਾ ਹੈ ਕਿ ਬਰੇਸ਼ੀਆ ਵਿੱਚੋਂ 2000, 2500 ਲੈ ਸਕਦੇ ਨੇ, ਅਗਲੇ ਨਹੀਂ ਆਉਂਦੇ ਹੈਗੇ ਸਰ।
ਨਹੀਂ ਆਉਂਦੇ। ਪਿੰਡਾਂ ਨੂੰ ਬੜਾ ਪਿਆਰ ਕਰਦੇ ਆਪਦਿਆਂ ਨੂੰ।
ਤੁਸੀਂ ਨਿੱਕੇ ਨਿੱਕੇ ਪਿੰਡ ਦੇਖਿਓ ਭਾਜੀ।
ਇਹ ਤਾਂ ਪਿੰਡਾਂ 'ਚ ਬਹੁਤ ਆਪਦਾ ਇਹਨਾਂ ਦਾ ਕੱਟੜਵਾਦ ਆ ਪਿੰਡਾਂ ਨੂੰ ਲੈ ਕੇ ਵੀ ਅਸੀਂ ਸ਼ਹਿਰ ਨਹੀਂ ਜਾਣਾ, ਪਿੰਡ ਹੀ ਰਹਿਣਾ।
ਬਿਲਕੁਲ ਬਿਲਕੁਲ।
ਤੇ ਸਾਡੇ ਤਾਂ ਦੌੜ ਲੱਗੀ ਆਉਂਦਾ, ਕਿਹੜਾ ਵੇਲਾ ਹੋਵੇ ਜੁੱਲੀ ਬਿਸਤਰਾ ਚੱਕ ਕੇ ਤੇ ਮੈਂ ਆਪਣੇ ਤਾਂ ਖੈਰ ਮੁਲਕ ਛੱਡਣ ਲੱਗਿਆ ਮਿੰਟ ਲਾਉਂਦੇ ਆ।
<laughs>